ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਗੋਦ ਜੁੜ ਬੈਠੇ ਹੋ। ਜਿਹੜੇ ਗੁਰਮੁਖ ਪਿਆਰੇ ਸਤਿਗੁਰ ਜੀ ਦਾ ਪ੍ਰੇਮ ਕਰਨ ਵਾਲੇ ਘਰਾਂ ਵਿੱਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਨੇ, ਉਹ ਵੀ ਬਹੁਤ ਭਾਗਾਂ ਵਾਲੇ ਨੇ। ਸਤਿਗੁਰੂ ਕਿਰਪਾ ਕਰਨ ਜੀ, ਸਤਿਗੁਰੂ ਰਹਿਮਤ ਕਰਨ। ਦਾਸ ਤੋਂ ਪਹਿਲਾਂ ਗੁਰਮੁਖਾਂ ਨੇ ਕੀਰਤਨ ਦੁਆਰਾ ਸੰਗਤਾਂ ਦਰਸ਼ਨ ਕੀਤੇ। ਆਓ ਸਤਿਗੁਰ ਤਰਸ ਕਰਨ ਕੁਝ ਕੁ ਸਮਾਂ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਜਿੰਨੇ ਵੀ ਬੈਠੇ ਹੋ ਜਾਂ ਘਰਾਂ ਵਿੱਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਆਓ ਸਾਰੇ ਰਲ ਮਿਲ ਕੇ ਦੋਵੇਂ ਹੱਥ ਜੋੜ ਕੇ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ ਜੀ। ਪਿਆਰ ਚਾਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਤਿਗੁਰੂ ਜੀ ਦਾ, ਗੁਰੂ ਤੇਗ ਬਹਾਦਰ ਪਿਤਾ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਜੋ ਸਭ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ, ਉੱਥੇ ਗੁਰਮੁਖੋ ਇਸ ਸਥਾਨ ਤੇ ਵੀ ਚਾਰ ਦਿਨ ਦਾ ਇਹ ਗੁਰਮਤਿ ਸਮਾਗਮ ਸਤਿਗੁਰ ਦੀ ਕਿਰਪਾ ਦੇ ਨਾਲ ਰੱਖਿਆ ਗਿਆ ਸੀ। ਅੱਜ ਚੌਥਾ ਦਿਨ ਹੈ, ਸਤਿਗੁਰ ਤਰਸ ਕਰਨ। ਮੈਂ ਬੈਠਾ ਬੈਠਾ ਸੋਚਦਾ ਪਿਆ ਸੀ, ਮੈਂ ਕਿਹਾ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ, ਤੁਸੀਂ ਕਿੰਨੇ ਦਿਆਲੂ ਹੋ। ਜੇ ਤੁਸੀਂ ਮੂਲੋਵਾਲ ਪਿੰਡ ਜਾਂਦੇ ਹੋ, ਭਾਈ ਗੋਂਦਾ ਜੀ ਬਹੁਤ ਭਿੱਜ ਕੇ ਪ੍ਰੇਮ ਨਾਲ ਸੇਵਾ ਕਰਦੇ ਨੇ। ਤੁਸੀਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਹਨੂੰ ਦਸਤਾਰ ਸਜਾਉਂਦੇ ਹੋ, ਉਹਦੇ ਉੱਪਰ ਬਖਸ਼ਿਸ਼ ਕਰਦੇ ਹੋ। ਜੇ ਭਾਈ ਨਾਨੂ ਉਸੇ ਪਿੰਡ ਦਾ ਮੂਲੋਵਾਲ ਦਾ ਗਰੀਬ ਸਿੱਖ ਹੈ, ਉਹਦੇ ਉੱਪਰ ਇਹੋ ਜਿਹੀ ਕਿਰਪਾ ਕਰਦੇ ਹੋ, ਉਹਨੂੰ ਵਿਵੇਕ ਬੁੱਧੀ ਜਿੱਥੇ ਬਖਸ਼ਦੇ ਹੋ, ਉੱਥੇ ਉਸ ਇਲਾਕੇ ਦੀ ਮੰਜੀ ਵੀ ਬਖਸ਼ ਦਿੰਦੇ ਹੋ। ਭਾਈ ਨਾਨੂ ਜੀ ਸਿੱਖੀ ਦਾ ਪ੍ਰਚਾਰ ਕਰੋ। ਕਿੱਡੇ ਦਿਆਲੂ ਹੋ। ਕਿਤੇ ਆਪਣੇ ਸਿੱਖ ਭਾਈ ਗੁਰਬਖਸ਼ ਜੀ ਨੂੰ ਆਪਣਾ ਚੋਲਾ ਹੀ ਉਤਾਰ ਕੇ ਦੇ ਦਿੰਦੇ ਹੋ ਉਹਦਾ ਕੀਰਤਨ ਸੁਣ ਕੇ। ਆਸ਼ਿਕ ਸਨ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਕੀਰਤਨ ਦੇ, ਹਰ ਜਗ੍ਹਾ ਤੇ ਕੀਰਤਨ ਨਾਲ। ਕਿਤੇ ਕਰਮਨਾਸ਼ ਨਦੀ ਤੇ ਗੁਰਮੁਖ ਕੰਢੇ ਦੇ ਸਤਸੰਗ ਹੁੰਦਾ ਹੈ। ਸਤਿਗੁਰੂ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਲੱਗਦੇ ਨੇ। ਉੱਥੋਂ ਦੇ ਲੋਕ ਕਹਿੰਦੇ ਸਤਿਗੁਰੂ ਇਸ਼ਨਾਨ ਨਾ ਕਰਿਓ। ਵੀ ਕਿਉਂ? ਸਤਿਗੁਰੂ ਇੱਕ ਕਰਮਨਾਸ਼ ਨਦੀ ਹੈ, ਇੱਥੇ ਇਸ਼ਨਾਨ ਕੀਤਿਆਂ ਸ਼ੁਭ ਕਰਮ ਨਾਸ਼ ਹੋ ਜਾਂਦੇ ਨੇ। ਤੇ ਗੁਰੂ ਤੇਗ ਬਹਾਦਰ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ, ਇੱਥੇ ਪਰਮੇਸ਼ਰ ਦੀ ਸਿਫਤ ਹੋਈ ਹੈ, ਇੱਥੇ ਕੀਰਤਨ ਹੋਇਆ ਹੈ, ਸਤਸੰਗ ਹੋਇਆ ਹੈ। ਇਹ ਨਦੀ ਹੁਣ ਕਰਮਨਾਸ਼ ਨਦੀ ਨਹੀਂ, ਕੁਕਰਮਨਾਸ਼ ਨਦੀ ਹੈ। ਕਿਉਂ? ਕੀਰਤਨ ਦੇ ਸਦਕੇ, ਗੁਰਬਾਣੀ ਪੜ੍ਹਨ ਦੇ ਸਦਕੇ ਕੁਕਰਮਨਾਸ਼ ਨਦੀ ਹੈ। ਵੇਖੋ ਕਿੱਡੇ ਦਿਆਲੂ ਨੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ। ਬਾਂਗਰ ਦੇਸ਼ ਦੇ ਵਿੱਚ ਰਹਿਣ ਵਾਲਾ, ਸਤਿਗੁਰ ਦੇ ਚਰਨਾਂ ਦੇ ਨਾਲ ਅਥਾਹ ਪਿਆਰ ਕਰਨ ਵਾਲਾ ਸਿੱਖ, ਜੋ ਅੱਜ ਕੱਲ੍ਹ ਗੁਰਮੁਖੋ ਇਹ ਇਲਾਕਾ ਬਾਂਗਰ ਦੇਸ਼ ਹਰਿਆਣੇ 'ਚ ਪੈਂਦਾ ਹੈ। ਜਾਖਲ ਸਟੇਸ਼ਨ ਆ ਜੀ, ਜਾਖਲ ਸਟੇਸ਼ਨ ਤੋਂ ਅੱਠ ਕਿਲੋਮੀਟਰ ਦੂਰ ਪਿੰਡ ਖਨੌਰੀ, ਉੱਥੇ ਗੁਰਮੁਖੋ ਇਹ ਗੁਰਸਿੱਖ ਨਾਮ ਹੈ ਭਾਈ ਮੇਲਾ ਜੀ। ਇਹ ਭਾਈ ਮੇਲਾ ਜੀ ਜਾਖਲ ਸਟੇਸ਼ਨ ਤੋਂ ਹਰਿਆਣੇ 'ਚ ਪੈਂਦਾ ਜੀ, ਅੱਠ ਕਿਲੋਮੀਟਰ ਦੂਰ ਪਿੰਡ ਖਨੌਰੀ 'ਚ ਰਹਿੰਦੇ ਨੇ। ਤੇ ਗੁਰੂ ਘਰ ਦੇ ਨਾਲ ਅਥਾਹ ਪਿਆਰ ਹੈ, ਬਹੁਤ ਸ਼ਰਧਾ ਹੈ ਗੁਰੂ ਘਰ ਦੇ ਵਿੱਚ। ਤੇ ਸਿੱਖੀ ਕਿੱਥੋਂ ਪ੍ਰਾਪਤ ਕੀਤੀ ਗੁਰਮੁਖੋ? ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਦੇ ਚਰਨਾਂ ਦੇ ਵਿੱਚੋਂ। ਗੁਰੂ ਹਰਿਰਾਏ ਸਾਹਿਬ ਦੀ ਸੰਗਤ ਹੋਈ ਸੀ, ਸਤਿਗੁਰੂ ਕੋਲੋਂ ਸਿੱਖੀ ਪ੍ਰਾਪਤ ਕੀਤੀ ਸੀ। ਗੁਰੂ ਹਰਿਰਾਏ ਸਾਹਿਬ ਨੇ ਰੰਗ ਲੱਗਾ ਸੀ, ਰੰਗ ਉਸੇ ਤਰ੍ਹਾਂ ਗੁਰਮੁਖੋ ਲੱਗਿਆ ਹੋਇਆ। ਸਮਾਂ ਹੈ ਗੁਰੂ ਤੇਗ ਬਹਾਦਰ ਪਿਤਾ ਜੀ ਦਾ। ਭਾਈ ਮੇਲਾ ਜੀ ਭਾਈ ਊਧੋ ਜੀ ਦੇ ਮਾਸੀ ਦੇ ਸੁਪੁੱਤਰ ਸਨ। ਬਹੁਤ ਪ੍ਰੇਮ ਹੈ ਗੁਰੂ ਘਰ ਦੇ ਨਾਲ।
ਸਤਸੰਗੀਓ, ਭਾਗਾਂ ਵਾਲਿਓ, ਭਾਈ ਮੇਲਾ ਜੀ ਨੇ ਆਪਣੇ ਘਰ ਨੂੰ ਧਰਮਸ਼ਾਲਾ ਬਣਾਇਆ। ਹਰ ਆਉਂਦੇ ਜਾਂਦੇ ਗੁਰਸਿੱਖ ਦੀ ਰੀਝ ਨਾਲ ਸੇਵਾ ਕਰਨੀ, ਇਹੋ ਬਚਨ ਲਿਖੇ ਨੇ, ਰੀਝ ਨਾਲ। ਗੁਰਸਿੱਖਾਂ ਦੀ ਰੀਝ ਨਾਲ ਸੇਵਾ ਕਰਿਆ ਕਰਦੇ ਸਨ, ਪ੍ਰੇਮ ਦੇ ਨਾਲ ਸੇਵਾ ਕਰਨੀ। ਤਰਖਾਨ ਦੀ ਕਿਰਤ ਕਰਦੇ ਨੇ। ਗੁਰੂ ਦੇ ਚਰਨਾਂ ਨਾਲ ਬਹੁਤ ਪਿਆਰ ਹੈ, ਹਰ ਵੇਲੇ ਭਜਨ ਕਰਦੇ ਨੇ, ਨਾਲ ਨਾਲ ਆਪਣੀ ਕਿਰਤ ਕਰਦੇ ਨੇ। ਅਵਸਥਾ ਉਹ ਸੀ, ਹਾਥ ਪਾਉ ਕਾ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਿਆ ਰਹਿਣਾ। ਇੱਕ ਦਿਨ ਅੰਦਰ ਪ੍ਰੇਮ ਜਾਗਿਆ ਜੀ। ਉਹ ਪ੍ਰੇਮ ਕੀ ਜਾਗਿਆ? ਕਹਿੰਦੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਪ੍ਰੇਮ ਦੇ ਵਿੱਚ ਪਿੱਤਲ ਨੂੰ ਢਾਲਣਾ ਸ਼ੁਰੂ ਕਰ ਦਿੱਤਾ। ਪਿੱਤਲ ਨੂੰ, ਜਿੰਨੇ ਘਰ ਵਿੱਚ ਪਿੱਤਲ ਦੇ ਭਾਂਡੇ ਸਨ, ਗੱਲ ਸੁਣ ਕੇ ਤੁਸੀਂ ਗੁਰਮੁਖੋ ਵੇਖਿਓ, ਗੁਰਸਿੱਖਾਂ ਦੇ ਪ੍ਰਤੀ ਤੁਹਾਡਾ ਹੋਰ ਪਿਆਰ ਵਧੇਗਾ। ਗੁਰਸਿੱਖਾਂ ਦਾ ਗੁਰਮੁਖੋ ਜੀਵਨ ਕਿਹੋ ਜਿਹਾ ਹੁੰਦਾ ਹੈ। ਭਾਈ ਮੇਲਾ ਜੀ ਨੇ ਕੀ ਕੀਤਾ ਜੀ? ਘਰ 'ਚ ਜਿੰਨੇ ਪਿੱਤਲ ਦੇ ਭਾਂਡੇ ਸਨ ਉਹਨਾਂ ਨੂੰ ਘਾਲਣਾ ਸ਼ੁਰੂ ਕਰ ਦਿੱਤਾ ਤੇ ਇੱਕ ਬੜਾ ਸੁੰਦਰ ਨਾ ਤਖਤ ਪੋਸ਼ ਬਣਾਉਣਾ ਸ਼ੁਰੂ ਕੀਤਾ। ਤਖਤ ਪੋਸ਼ ਬਣਾ ਰਹੇ ਨੇ, ਉੱਤੇ ਨਾਲ ਮੀਨਾਕਾਰੀ ਕਰਦੇ ਪਏ ਨੇ, ਬੜੀਆਂ ਸੁੰਦਰ ਫੁੱਲ ਪੱਤੀਆਂ ਤਖਤ ਪੋਸ਼ ਤੇ ਗੁਰਮੁਖ ਕੱਢ ਰਹੇ ਨੇ। ਵਾਹਿਗੁਰੂ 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 ਕਰਦਿਆਂ ਕਰਦਿਆਂ ਗੁਰਮੁਖੋ ਇਹ ਤਖਤ ਪੋਸ਼ ਬਣਾ ਰਹੇ ਨੇ। ਭਾਵਨਾ ਕੀ ਹੈ? ਇਹ ਤਖਤ ਪੋਸ਼ ਜਦੋਂ ਬਣ ਕੇ ਤਿਆਰ ਹੋਏਗਾ, ਮੇਰੇ ਸਤਿਗੁਰੂ ਗਰੀਬ ਨਵਾਜ, ਮੇਰੇ ਦਿਆਲੂ ਪਿਤਾ ਜੀ, ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਆਉਣਗੇ ਤੇ ਮੈਂ ਸਤਿਗੁਰੂ ਜੀ ਨੂੰ ਇਹ ਨਵੇਂ ਤਖਤ ਪੋਸ਼ ਤੇ ਬਿਰਾਜਮਾਨ ਕਰਾਵਾਂਗਾ। ਬੜੇ ਪ੍ਰੇਮ ਦੇ ਨਾਲ ਭਾਈ ਮੇਲਾ ਜੀ ਤਖਤ ਪੋਸ਼ ਤਿਆਰ ਕਰ ਰਹੇ ਨੇ ਜੀ। ਪਿੱਤਲ ਦੀ ਮੀਨਾਕਾਰੀ ਉੱਪਰ ਬੜੀਆਂ ਸੋਹਣੀਆਂ ਫੁੱਲ ਬੂਟੀਆਂ, ਫੁੱਲ ਪੱਤੀਆਂ ਨਾਲ ਨਾਲ ਪਾ ਰਹੇ ਨੇ, ਬੜਾ ਸੁੰਦਰ ਡਿਜ਼ਾਈਨ ਪਾ ਰਹੇ ਨੇ ਕਿ ਇਹ ਤਖਤ ਪੋਸ਼ ਤੇ ਮੇਰੇ ਸਤਿਗੁਰੂ ਜੀ ਨੇ ਆ ਕੇ ਬਿਰਾਜਣਾ ਹੈ। ਕਈ ਮਹੀਨੇ ਗੁਰਮੁਖ ਲੱਗ ਗਏ ਤਖਤ ਪੋਸ਼ ਤਿਆਰ ਕਰਦਿਆਂ ਕਰਦਿਆਂ। ਹੁਣ ਤਖਤ ਪੋਸ਼ ਤਿਆਰ ਹੋ ਗਿਆ, ਬੜੀ ਸੁੰਦਰ ਵਿਛਾਈ ਤਖਤ ਪੋਸ਼ ਤੇ ਕੀਤੀ। ਹੁਣ ਅਰਦਾਸਾਂ ਕਰਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗਰੀਬਾਂ ਨੂੰ ਕੁੱਲੀ ਨੂੰ ਭਾਗ ਲਗਾਓ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ ਜੀ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਆ ਕੇ ਗਰੀਬਾਂ ਨੂੰ ਨਵਾਜੋ। ਹੁਣ ਸਤਿਗੁਰੂ ਜੀ ਹਰਿਆਣੇ ਇਲਾਕੇ ਦੇ ਵਿੱਚ ਦੁਨੀਆ ਨੂੰ ਨਾਮ ਦੇ ਨਾਲ ਜੋੜਦਿਆਂ ਜੋੜਦਿਆਂ ਅੱਜ ਪਿੰਡ ਗੁਰਮੁਖੋ ਖਨੌਰੀ ਵਿਖੇ ਪਹੁੰਚੇ ਸਤਿਗੁਰੂ ਗਰੀਬ ਨਵਾਜ਼ ਜੀ। ਖਨੌਰੀ ਪਿੰਡ ਪਹੁੰਚੇ। ਇੱਧਰ ਭਾਈ ਮੇਲਾ ਜੀ ਨੂੰ ਪਤਾ ਲੱਗਾ ਇੱਧਰ ਗਰੀਬ ਨਵਾਜ਼ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਆਏ ਨੇ, ਤਾਂ ਅਗਲਵੰਡੀ ਗੁਰਮੁਖ ਪਰਿਵਾਰ ਸਮੇਤ ਅਗਲਵੰਡੀ ਭੱਜਾ ਭੱਜਾ ਗਿਆ, ਜਾ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ। ਹੁਣ ਤੁਸੀਂ ਅਗਲੀ ਗੱਲ ਸੁਣ ਕੇ ਹੈਰਾਨ ਹੋ ਜਾਓਗੇ। ਅੱਜ ਕਈ ਕੱਟੜ ਬੰਦੇ ਇਹ ਗੱਲ ਕਹਿੰਦੇ ਨੇ ਨਾ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਾ ਰਿਹਾ, ਵੀ ਪਾਣੀ ਤਰੌਂਕਣ ਦੀ ਕੀ ਲੋੜ ਹੈ। ਸਤਸੰਗੀਓ ਵੇਖੋ, ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਖਨੌਰੀ ਪਿੰਡ ਪਹੁੰਚੇ, ਭਾਈ ਮੇਲਾ ਜੀ ਅਗਲਵੰਡੀ ਗਏ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਇੱਕ ਬਰਤਨ ਜਲ ਪਾ ਕੇ ਨਾ ਅੱਗੇ ਅੱਗੇ ਜਲ ਤਰੌਂਕਦੇ ਪਏ ਨੇ। ਹੁਣ ਸਤਿਗੁਰੂ ਜੀ ਨੂੰ ਆਪਣੇ ਘਰ ਲੈ ਕੇ ਗਏ, ਸਤਿਗੁਰ ਦੇ ਚਰਨ ਪਵਾਏ ਜੀ ਤੇ ਬੇਨਤੀ ਕੀਤੀ, ਮਹਾਰਾਜ ਜੀ ਇਹ ਤਖਤ ਪੋਸ਼ ਤੇ ਬਿਰਾਜਮਾਨ ਹੋਵੋ। ਉਹ ਤਖਤ ਪੋਸ਼ ਤੇ ਸਤਿਗੁਰ ਨੂੰ ਬਿਠਾਇਆ, ਸਤਸੰਗ ਹੋਇਆ ਜੀ, ਹਰ ਜਸ ਹੋਇਆ ਪਰਮੇਸ਼ਰ ਦਾ। ਜਦੋਂ ਸਤ ਸੰਗਤ ਦੀ ਸਮਾਪਤੀ ਹੋਈ, ਸੰਗਤਾਂ ਨੇ ਗੁਰੂ ਕਾ ਲੰਗਰ ਛਕਿਆ, ਬਹੁਤ ਸੰਗਤਾਂ ਦਾ ਇਕੱਠ ਹੋ ਗਿਆ। ਜਿਨ੍ਹਾਂ ਨੂੰ ਸਤਿਗੁਰ ਦਾ ਪਤਾ ਲੱਗਾ, ਸਭ ਸੰਗਤਾਂ ਪਹੁੰਚ ਗਈਆਂ ਦਰਸ਼ਨਾਂ ਵਾਸਤੇ। ਹੁਣ ਸਤਿਗੁਰੂ ਕੀ ਵੇਖਦੇ ਨੇ, ਤਖਤ ਪੋਸ਼ ਤੇ ਨਾ ਬੜੀ ਸੋਹਣੀ ਮੀਨਾਕਾਰੀ ਹੋਈ ਆ।
ਬੜੀਆਂ ਸੋਹਣੀਆਂ ਸੋਹਣੀਆਂ ਪੱਤੀਆਂ, ਫੁੱਲ ਬੂਟੇ ਪਏ ਹੋਏ ਨੇ। ਮਹਾਰਾਜ ਜੀ ਦੇ ਭਾਈ ਮੇਲਾ ਜੀ, ਇਹ ਪਿੱਤਲ ਦੀ ਕਢਾਈ ਉੱਪਰ ਮੀਨਾਕਾਰੀ। ਤੇ ਲਾਗੋਂ ਕਿਸੇ ਦੱਸਿਆ ਪਿੰਡ ਵਾਲੇ ਨੇ, ਮਹਾਰਾਜ ਇਹ ਭਾਈ ਮੇਲਾ ਜੀ ਨੇ ਆਪਣੇ ਘਰ ਦੇ ਜਿੰਨੇ ਪਿੱਤਲ ਦੇ ਭਾਂਡੇ ਸਨ ਉਹ ਸਾਰੇ ਘਾਲ ਦਿੱਤੇ ਨੇ। ਉਹ ਭਾਂਡੇ ਘਾਲ ਕੇ ਇਹ ਮੀਨਾਕਾਰੀ ਕੀਤੀ ਆ। ਤੇ ਗੁਰੂ ਤੇਗ ਬਹਾਦਰ ਜੀ ਬੜੇ ਪ੍ਰਸੰਨ ਹੋਏ। ਹੋਰ ਕਈਆਂ ਨੇ ਭਾਈ ਮੇਲਾ ਜੀ ਦੀ ਸਿਫਤ ਕੀਤੀ, ਮਹਾਰਾਜ ਹੈ ਭਾਵੇਂ ਇਹ ਗਰੀਬ ਸਿੱਖ, ਆਉਂਦੇ ਜਾਂਦੇ ਗੁਰਸਿੱਖਾਂ ਦੀ ਰੀਝ ਨਾਲ ਸੇਵਾ ਕਰਦਾ, ਰੀਝ ਨਾਲ, ਪ੍ਰੇਮ ਨਾਲ ਸੇਵਾ ਕਰਦਾ। ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਭਾਈ ਮੇਲਾ ਜੀ, ਤੁਸੀਂ ਗੁਰੂ ਨਾਨਕ ਦੇ ਗੁਰਸਿੱਖਾਂ ਦੀ, ਗੁਰੂ ਨਾਨਕ ਦੀਆਂ ਸੰਗਤਾਂ ਦੀ ਸੇਵਾ ਕਰਦੇ ਹੋ, ਕਰਦੇ ਵੀ ਰੀਝ ਨਾਲ ਹੋ। ਇਹ ਤਖਤਪੋਸ਼ ਜੋ ਬਣਾਇਆ ਹੈ ਬੜੇ ਪ੍ਰੇਮ ਦੇ ਨਾਲ ਤੁਸੀਂ ਬਣਾਇਆ। ਉਹ ਭਾਈ ਮੇਲਾ ਜੀ, ਅੱਜ ਦਿਲ ਕਰਦਾ ਹੈ ਅਸੀਂ ਤੁਹਾਨੂੰ ਆਪਣੇ ਗਲ ਦੇ ਨਾਲ ਲਗਾ ਲਈਏ। ਆਹਾ, ਇਹ ਕਿਹੋ ਜਿਹਾ ਸਮਾਂ ਹੁੰਦਾ ਹੈ, ਇੱਕ ਸਿੱਖ ਬੇਨਤੀਆਂ ਕਰਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਇੱਕ ਉਹ ਸਮਾਂ ਆਉਂਦਾ ਹੈ ਸਿੱਖ ਦਾ ਪਿਆਰ ਗੁਰੂ ਪ੍ਰਤੀ ਇੰਨਾ ਵੱਧ ਜਾਂਦਾ ਹੈ, ਫਿਰ ਗੁਰੂ ਏਦਾਂ ਬਾਹਾਂ ਖੋਲਦਾ ਹੈ, ਉਹ ਆ ਸਿੱਖਾ ਮੇਰੇ ਗਲ ਦੇ ਨਾਲ ਲੱਗ ਜਾ। ਭਾਈ ਮੇਲਾ ਜੀ ਨੂੰ ਸਤਿਗੁਰ ਨੇ ਆਪਣੇ ਗਲ ਦੇ ਨਾਲ ਲਾਇਆ। ਜਦੋਂ ਗਲ ਦੇ ਨਾਲ ਲਾਇਆ ਗੁਰਮੁਖੋ, ਭਾਈ ਮੇਲਾ ਜੀ ਨੂੰ ਏਦਾਂ ਮਹਿਸੂਸ ਹੋਇਆ ਜਿਵੇਂ ਭਾਈ ਮੇਲਾ ਜੀ ਦਾ ਹਰ ਰੋਮ ਰੋਮ ਵਾਹਿਗੁਰੂ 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 ਜਪਦਾ ਪਿਆ। ਸਤਿਗੁਰ ਨੇ ਹੋਰ ਬਖਸ਼ਿਸ਼ਾਂ ਕੀਤੀਆਂ। ਉਸ ਇਲਾਕੇ ਦਾ ਪ੍ਰਚਾਰਕ ਭਾਈ ਮੇਲਾ ਜੀ ਨੂੰ ਬਣਾਇਆ, ਭਾਈ ਮੇਲਾ ਜੀ ਦਾ ਪਿਆਰ ਵੇਖ ਕੇ।